सुरेंद्र, करो भाई।
ब्रेक वाला सीन नहीं है। ब्रेक तो वहाँ ढाबा का जाएगा, क्या तुम्हारा? दूसरे को पहले गियर में चला। हाँ। ना, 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 जब साथ में। मैं फॉलो होगा, अगला फॉलो होगा तो वहाँ।
टायर साथ नहीं दे रहे। टायर साथ नहीं दे रहे। वो रोक दिया।
भाई, स्वाद आ रहे हो, ताड़ी मार दो एक बार, दिल खुश कर दिया।
पैंट जो बनाए थे, खेत में, और स्वाद ले नहीं।
भाई बैठ जा, बैठ के चला यार।
फॉलो होगा तो देख दो कितना है, फॉलो होगा।
ओए, सिरे का बंदा, परले वाला भी। बराबर ही बंदे दोनों।
बोल।
हो गया। ना, ना, ना।
रोक ले भाई, रोक ले। ले सेंटर ले। कर स्टार्ट भाई।
ले भाई, सेंटर ले। सुरेंद्र। ले भाई गुरसेवक, सेंटर ले भाई। चल कर, स्टार्ट कर। वाह भाई, वाह जी, वाह जी, वाह।
रोक दिया, रोक दिया।
राइडर सीधा रख भाई, सुरेंद्र, राइडर सीधा। भाई, ताड़ी तूड़ी मार दिया करो, जल्दी देर को हौसला बधाना। वाह जी, वाह जी, वाह जी।
ओ गया, गया।
ਤਾੜੀ ਭਾਈ, ਤਾੜੀ, ਹੂਟਿੰਗ ਕਰ ਦੇ ਕਰੋ ਪੂਰੀ ਹੂਟਿੰਗ।
पैप गया, पैप। पैप गया, पैप।
भाई, साइड में, साइड में, कमेटी वाला बंदा।
पैप निकल गया, पैप भाई, पैप निकल गया।
भाई, यो काम नहीं करा यार, साइड में बैठ जा तू। सुरेंद्र, बैठ जा।
ਆਓ ਕਹਿੰਦੇ ਮੈਚ ਪੂਰਾ ਕੈੜਾ ਲੱਗਿਆ ਹੋਇਆ ਹਲੇ ਤੱਕ।
बैठ जा भाई, बैठ जा सुरेंद्र, बैठ जा।
ਐਨ ਪੱਬਾਂ ਭਾਰ ਕਰਦੇ ਦਰਸ਼ਕ ਮੈਚ ਦੇਖਣ ਦੇ ਲਈ, ਬਹਿ ਕੇ ਦੇਖੋ ਵੀਰੇ।
ओ भाई, तो यार साइड मारो थोड़ा, साइड मारो यार।
ਸੇਵਕ ਜੀ, ਤੁਸੀਂ ਵੀ ਬਹਿ ਕੇ, ਲਿਟ ਕੇ ਜੇ ਹੋ ਸਕਦੇ, ਉਹਦੇ ਨਾਲ ਟੱਚ ਤੇ ਰੱਖੋ। ਸੇਵਕ ਭਾਈ, ਬਹਿ ਕੇ, ਬਹਿ ਕੇ, ਸੇਵਕ ਬਹਿ ਕੇ।
बैठ का, बैठ।
ਜਿਹੜੀ
बैठ के चलाओ भाई ट्रैक्टर, बैठ के।
ਜਿਹੜੀ ਗੱਲ ਆਪੋਜ਼ਿਟ ਬੰਦਿਆਂ ਨੇ ਮੈਨੂੰ ਆ ਕੇ ਕਹਿਣੀ, ਉਹ ਸਾਡਾ ਫਰਜ਼ ਬਣਦਾ, ਆਪਾਂ ਪਹਿਲਾਂ ਰੋਕ ਲਿਆ ਕਰੀਏ। ਪਲੀਜ਼ ਬੇਨਤੀ ਆ। ਦੋਨੇ ਜੌਂਡੀਅਰਾਂ ਦਾ ਮੈਚ ਜਿਹੜਾ ਕਾਫੀ ਜ਼ਿਆਦਾ ਕੈੜਾ ਖੇਡਿਆ ਜਾ ਰਿਹਾ।
भाई, टर्बो का पैप निकल गया इसका।
ਬੰਦ ਕਰਤਾ ਸਾਰਾ ਕੁਝ। ਲਓ ਸਾਹਮਣੇ ਦੇਖੋ, ਦੇਖੋ, ਦੇਖੋ ਸਾਕੋ, ਟਿਪੀਕਲ ਹਰਿਆਣਵੀ ਤੇ ਨਸਰਾਣਾ ਪਿੰਡ ਵਾਲਾ। ਬਾਕੀ ਦੇ ਮੇਰੇ ਵੀਰੋ, ਬਗਰਾ ਸ਼ਹਿਰ ਦੇ ਲਾਗੇ ਕਰਕੇ ਹਨੂਮਾਨਗੜ੍ਹ ਜ਼ਿਲ੍ਹੇ ਦਾ। ਔਰ ਸਾਹਮਣੇ ਕਹਿੰਦੇ 5210 ਤੇ ਦੂਜੇ ਪਾਸੇ ਟਿਪੀਕਲ ਹਰਿਆਣਵੀ ਸੁਰਿੰਦਰ ਪੋਨੀਆ।
भाई सुरेंद्र, स्टीयरिंग सीधा रख।
ਇਹਦੀ ਕੀ ਸਥਿਤੀ ਆ ਸੁੱਖੀ ਜੀ, ਕੀ ਸਥਿਤੀ ਚੱਲ ਰਹੀ ਆ? ਕਿਹੜਾ? ਇੱਧਰਲਾ। ਉਹ ਵੀ ਉਧਰ ਜਿੱਤ ਦੇ ਕਗਾਰ ਤੇ ਖੜਾ ਮੇਰੇ ਵੀਰੋ, ਜਿੱਤ ਦੇ ਕਗਾਰ ਤੇ ਖੜਾ ਟਰੈਕਟਰ ਮੈਚ ਦੇ ਵਿੱਚ ਪੂਰਾ ਬਣਿਆ ਹੋਇਆ। ਫੇਰ ਕਹਿੰਦੇ ਗੱਲਾਂ ਤੁਹਾਡੇ ਸਾਹਮਣੇ ਨੇ ਦਰਸ਼ਕੋ, ਆਹ ਸੀਨ ਤੁਹਾਡੇ ਸਾਹਮਣੇ ਨੇ। ਕਿਹੜੇ ਟਰੈਕਟਰ ਦੀ ਕਿਸਮਤ ਦੇ ਵਿੱਚ ਕੀ ਲਿਖਿਆ, ਇਹ ਤਾਂ ਪਰਮਾਤਮਾ ਜਾਣਦਾ ਮੇਰੇ ਮਿੱਤਰੋ। ਤੁਸੀਂ ਨਜ਼ਾਰੇ ਲਓ ਸਾਹਮਣੇ, ਦੇਖੋ ਕਿਹਨੇ ਕਿਹਨੇ ਮੰਜ਼ਿਲ ਸਰ ਕਰਨੀ ਹੈ ਮੇਰੇ ਵੀਰੋ। ਇਹ ਸਮੇਂ ਦੀਆਂ ਗੱਲਾਂ ਹੋਣਗੀਆਂ, ਸਮੇਂ ਦੇ ਮੰਗਲ ਹੋਣਗੇ। ਅਗਲੇ ਮੈਚਾਂ ਦੇ ਟਰੈਕਟਰ ਵੀ ਬਿਲਕੁਲ ਤਿਆਰ ਬਰ ਤਿਆਰ ਖੜੇ ਆ। ਖਿੱਚੋ ਜਵਾਨਾ, ਇਹ ਮੇਲਾ ਕਹਿੰਦੇ ਬੇਰਥਲੀ ਪਿੰਡ ਵਾਲੇ ਸਾਡੇ ਸਾਰੇ ਭਰਾਵਾਂ ਨੇ ਵੱਡੀਆਂ ਮਿਹਨਤਾਂ ਕਰਕੇ ਕਰਵਾਇਆ ਮੇਰੇ ਵੀਰੋ। ਗੁੱਗਾ ਮਾੜੀ ਦੇ ਕਹਿੰਦੇ ਇਸ ਪਾਵਨ ਪਵਿੱਤਰ ਸਥਾਨ ਦੇ ਲਾਗੇ ਕਰਕੇ ਅੱਜ ਕਹਿੰਦੇ ਟੋਚਨ ਮੇਲਾ ਚੱਲ ਰਿਹਾ, ਅੱਜ ਟੋਚਨ ਮੇਲਾ ਚੱਲ ਰਿਹਾ। ਇਹ ਦੋਏ ਗੱਭਰੂਆ, ਆਹ ਡੇਂਜਰ ਜ਼ੋਨ ਆ, ਆਹ ਡੇਂਜਰ ਜ਼ੋਨ ਪਿਆਰਾ ਕਰਦਾ ਕੰਮ, ਪਰ ਖਿੱਚ, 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 ਖਿੱਚ ਆ।
ਆਏ ਕੰਮ ਕਹਿੰਦੇ ਭਾਈ ਇੱਥੋਂ ਮੋੜ ਕੇ ਲੈ ਕੇ ਜਾਂਦਾ। ਪਰ ਦੂਜੇ ਪਾਸੇ ਹਨੂਮਾਨਗੜ੍ਹ ਰਾਜਸਥਾਨ ਔਰ ਦੂਜੇ ਪਾਸੇ ਕੈਥਲ ਚੀਕਾ ਹਰਿਆਣਾ। ਇਹ ਕਹਿੰਦੇ ਮੁੰਡੇ ਦੀ ਤਕਨੀਕ ਦੇਖੀਏ, ਹਲਕੀ ਹਲਕੀ ਰੇਸ ਦੇ ਨਾਲ ਅੱਗੇ ਵੱਲ ਨੂੰ ਜਾ ਰਿਹਾ। ਮੇਲੀ ਵੀ ਮੇਲੀ ਬਣ ਕੇ ਮੇਲਾ ਵੇਖ ਰਿਹਾ ਸਾਡਾ ਵੀਰ ਭਾਂਖਰਪੁਰੀਆ ਲਾਲੀ ਆ, ਨਾਲ ਕਹਿੰਦੇ ਰਾਂਝਾ ਟੋਚਨ ਗਰੁੱਪ ਆ ਸਾਹਮਣੇ।
अड़ गया मैच।
हेलो भाई, 5230 नंबर मारुति कार, 5230 नंबर मारुति कार भाई, जिसकी भी हो साइड में कर लो भाई, रिक्वेस्ट है जल्दी जल्दी। भाई पता क्या, एक सही बात बता रहा मैं, बहुत सहयोग चाहिए भाई दर्शकों का, आने जाने वाला का मानने। इस सहयोग की वजह से ही भाई हम आए साल मेला करवा सकता हूँ।
ਅਮਨਪ੍ਰੀਤ ਜੁੜਿਆ ਹੋਇਆ, ਪਰ ਮੇਲੀ ਵੀਰੇ ਇਹ ਕਿਹੜਾ ਗੇਮ ਲੱਗਿਆ ਹੋਇਆ ਤੁਹਾਨੂੰ ਪਤਾ ਹੋਣਾ।
अड़ रहे हैं दोनों, सेम पावर होगी।
ਚਲੋ ਕੋਈ ਗੱਲ
ਕਰਿਓ ਭਾਈ ਮਾਰੂਤੀ ਕਾਰ ਸਾਈਡ में, किसकी बाइक की हवा।
ਅੜ ਗਿਆ ਮੈਚ, ਦਰਸ਼ਕ ਪੂਰਾ ਆਨੰਦ ਮਾਣ ਰਹੇ ਨੇ ਚੱਲਦੇ ਹੋਏ ਮੈਚਾਂ ਦਾ, ਪੂਰਾ ਆਨੰਦ ਮਾਣ ਰਹੇ ਨੇ। ਮੈਂ ਅਮਨਪ੍ਰੀਤ ਤੇਰਾ ਵੀਡੀਓ ਦੇਖ ਰਿਹਾ, ਉਧਰ ਨੂੰ ਲੈ ਜਾਂਦਾ ਖਿੱਚ ਕੇ ਉਧਰ ਨੂੰ, ਛੇਤੀ ਜਿੱਤਣ ਨਹੀਂ ਦਿੰਦਾ ਕਹਿੰਦੇ, ਛੇਤੀ ਜਿੱਤਣ ਨਹੀਂ ਦਿੰਦਾ।
भाई यहाँ ने एक हूटिंग कर दिया करो जदी तो मन चक दूरी हो।
ਮਸਾਂ ਦਾ ਪਾਉਂਦਾ ਬਾਜੀ ਦਾ। ਜਿਉਂਦੇ ਵਸਦੇ ਰਹੋ ਦਰਸ਼ਕ ਵੀਰੋ। ਬੱਲੇ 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 ਬੱਲੇ, ਖਿੱਚ ਓਏ ਗੱਭਰੂਆ ਖਿੱਚ।
ना भाई।
ਟਿੱਬੀ ਵਾਲਾ ਬਰਾੜ ਪਰਿਵਾਰ ਦਾ ਇਸ ਵੇਲੇ ਨੌਜਵਾਨ ਕਹਿੰਦੇ ਸੇਵਕ ਹੈ, ਸੇਵਕ।
भाई दूसरी साइड वाले टर्बो के ट्रैक्टर की टर्बो लीक हो गया।
ਔਰ ਦੂਜੇ ਪਾਸੇ ਸੁਰਿੰਦਰ ਪੂਨੀਆ। ਟਾਇਰ ਕੰਬਦੇ ਜਾਂਦੇ ਆ। ਓ ਬੱਲੇ ਬੱਲੇ ਬੱਲੇ, ਓਏ ਗੱਭਰੂਆ।
रोक दिया, ओ रोक दिया ओए,
ਇੱਕ ਪਾਸੇ ਸੁਲਤਾਨ ਹਰਿਆਣੇ ਕਾ, ਉਹ ਗੱਲਾਂ ਵੱਖਰੀਆਂ ਨੇ।
रोक दिया, रोक दिया, रोक दिया।
ਇਹ ਪੂਨੀਆ ਪਰਿਵਾਰਾਂ ਦਾ ਲੱਕੀ ਬਾਈ ਸੁਰਿੰਦਰ ਆ। ਆ ਦੂਜੇ ਪਾਸੇ ਕਹਿੰਦੇ ਉਹ ਟਿੱਬੀ ਵਾਲਾ ਸੇਵਕ ਆ, ਟਿੱਬੀ ਵਾਲਾ ਸੇਵਕ ਮੇਰੇ ਵੀਰੋ। ਚੀਕਾਂ ਪੈਣ ਲਾਤੀਆਂ ਟਾਇਰਾਂ ਦੀਆਂ, ਚੀਕਾਂ ਕਢਾਤੀਆਂ ਗੱਭਰੂ ਨੇ। ਜੇ ਨਹੀਂ ਆਵਾਜ਼ ਸੁਣਦੀ ਤਾਂ ਆਪਾਂ ਸੁਣ ਸਕਦੇ ਆ। ਦੇਖੋ ਆਂਦੀ ਆ, ਇਹ ਗੱਲ ਵੱਖਰੀ ਆ। ਹੌਲੀ ਹੌਲੀ ਪਰਲਾ ਟਰੈਕਟਰ ਕਿਤੇ ਨਾ ਕਿਤੇ ਆਪਣਾ ਰਸਤਾ ਤੈਅ ਕਰਦਾ ਜਾ ਰਿਹਾ, ਰਸਤਾ ਤੈਅ ਕਰਦਾ ਜਾ ਰਿਹਾ, ਪਰ ਉਰਲੇ ਨੂੰ ਧਿਆਨ ਦੇਣਾ ਪੈਣਾ, ਉਰਲੇ ਨੂੰ ਧਿਆਨ ਦੇਣਾ ਪੈਣਾ। ਜਿੰਨੇ ਵੀ ਦਰਸ਼ਕ ਮੈਚ ਦੇਖਦੇ ਆ, ਸਾਰਿਆਂ ਦੇ ਮੋਬਾਈਲ ਤੇ ਵੀਡੀਓ ਕੈਮਰੇ ਆਉਂਦੇ ਨੇ ਵੀਰੋ। ਇੱਕ ਰੀਲ ਬਣਾ ਲਾ ਤੂੰ ਬੇਰਥਲੀ ਦੇ ਟਰੈਕਟਰ ਟੋਚਨਾਂ ਦੀ, ਇੱਕ ਰੀਲ ਬਣਾ ਲਈ ਵੀ ਬੇਰਥਲੀ ਦੇ ਟਰੈਕਟਰ ਟੋਚਨਾਂ ਦੀ। ਬਾਅਦ ਵਿੱਚ ਇੰਸਟਾ ਤੇ ਫੇਮਸ ਹੀ ਹੋਣਾ ਕੰਮ ਜਦ ਬੇਰਥਲੀ ਨੇ ਤੇ ਪਾਇਆ। ਉਧਰ ਪੀਬੀ 13 ਜੱਗੀ ਰੰਧਾਵਾ ਭੁੱਲਰ ਟੋਚਨ, ਭੁੱਲਰ ਕਹਿੰਦੇ ਭੁੱਲਰ ਗਰੁੱਪਾ ਸਾਡਾ ਵੀਰ ਲੈ ਵਾਲਾ ਗੋਰੇ ਦਾ ਯਾਰ ਹਰਕੀਰਤ ਬੱਸੀ ਹੋਣੀ ਜੁੜਦੇ ਆ, ਭਰਾਵਾਂ ਦਾ ਧੰਨਵਾਦ ਕਰਦੇ ਆ।
अड़ गया टोचन।
भाई स्वाद है रहे हो, ताड़ियां मार दियो एक बार।
ਔਰ ਖਿੱਚ ਕੇ ਨਾਲ ਲਲਕਾਰਾ ਜਿਹਾ ਮਾਰਦਾ ਕਰੋ, ਥੋੜਾ ਜਿਹਾ ਜੋਸ਼ ਜਿਹਾ ਵੱਧ ਜਾਂਦਾ ਟਰੈਕਟਰ ਵਾਲੇ ਭਰਾਵਾਂ ਦਾ।
ਜੇ ਰਸਤਾ ਨਾ ਭਟਕਿਆ ਤਾਂ ਰਾਜਸਥਾਨ ਵਾਲਾ ਟਰੈਕਟਰ ਬਿਲਕੁਲ ਮੰਜ਼ਿਲ ਦੇ ਨਜ਼ਦੀਕ ਆ, ਅਗਰ ਰਸਤਾ ਨਹੀਂ ਭਟਕਦਾ। ਆਓ ਸਾਹਮਣੇ ਭੋਲਾ ਸਾਹਿਬ ਵੱਲ ਮਾਰਕਨ ਦਾ ਗਰੁੱਪ, ਇਹਨਾਂ ਭਰਾਵਾਂ ਦਾ ਧੰਨਵਾਦ ਆ।
एक मिनट लाडी भाई, जाम लग गया, दो गड्डियां की वो कर दो। मारुति भाई 5230 भाई, साइड में कर लियो, किसकी गड्डी आया। एक वैगनार है भाई 4301 भाई, इन करके यार जाम लग रहे, आने जाने वाले दिक्कत हो रही। रिक्वेस्ट है भाई, अगर किसी ने वहां फोन कर दिया ऊपर मेला बंद हो जाएगा।
ਇੱਕ ਮਿੰਟ ਜੀ।
इस करके भाई रिक्वेस्ट है, ये गाड़ियां साइड में कर लियो। वैगनार 4301, मारुति 5230 भाई रिक्वेस्ट है, साइड में कर लियो।
ਮੈਂ ਟਰੈਕਟਰ ਮਾਡਲ ਉਹਨਾਂ ਦੀ ਤਰਫ ਤੋਂ ਜੇ ਸੇਵਕ ਮੈਚ ਤਾਂ 500 ਦੇ ਮਾਣ, 500 ਦੇ ਮਾਣ ਹੋਣਗੇ ਮੇਰੇ ਵੀਰੋ। ਮੈਂ ਟਰੈਕਟਰ ਹੋਰਸ ਵਾਲੇ ਸਾਡੇ ਵੀਰ, ਉਹਨਾਂ ਵੱਲੋਂ 500 ਦੇ ਮਾਣ ਹੋਣਗੇ। ਇਹ ਮੁੰਡੇ ਨੂੰ ਮੈਨੂੰ ਲੱਗਦਾ ਭੋਲਾ ਕਹਿੰਦੇ ਆ, ਜਿਹੜਾ ਹੁਣ ਪੁੱਜਿਆ ਇਹਨੂੰ ਭੋਲਾ ਕਹਿੰਦੇ ਨੇ। ਇੱਕ ਭੋਲਾ ਬੈਠਾ, ਇਹ ਭੋਲਾ ਲਾਲੀ ਦੇ ਨਾਲ ਯਾਰੀ ਆ ਗਈ ਆ, ਮੇਲੀ ਗਰੁੱਪ ਦੇ ਨਾਲ ਜੁੜ ਗਿਆ। ਐਨ ਕਹਿੰਦੇ ਸਾਹਮਣੇ ਮੇਰੇ ਵੀਰੋ, ਇਹ ਹੁਣ ਤੱਕ ਯਾਰੀਆਂ ਕਮਾਈਆਂ ਨੇ ਸਾਡੇ ਭਰਾ ਸ਼ੇਅਰ ਕਰਕੇ ਪੁੱਜ ਰਹੇ ਨੇ। ਸਾਹਮਣੇ ਦੇਖੋ, ਦਿਸ਼ਾ ਭੜਕਦਾ ਜਾ ਰਿਹਾ ਟਰੈਕਟਰ, ਗੱਲ ਬਣਨੀ ਚਾਹੀਦੀ ਆ। ਲੰਬਾ ਮੈਚ ਚੱਲ ਰਿਹਾ, ਲੰਬਾ ਮੈਚ ਚੱਲ ਰਿਹਾ। ਸਾਹਮਣੇ ਦੇਖੀਏ, ਇਹ ਖਿੱਚ ਹੋਏਗਾ ਬੰਦਾ। ਹਲੋ, ਆ ਕਟਾਈ ਸਿੱਧੀ ਕਰ ਲਿਆ ਕਰੋ ਇੱਧਰਲੇ ਪਾਸੇ। ਪੂਨੀਆ ਸਾਹਿਬ, ਕਟਾਈ ਦੇਖੋ, ਸਿੱਧੀ ਰੱਖੋ। ਉਧਰੋਂ ਬੰਦਾ ਕਹਿ ਰਿਹਾ ਨਾ।
भाई स्टीयरिंग सीधा रखो, स्टीयरिंग सीधा सुरेंद्र भाई, प्लीज।
ਜਦੋਂ ਆਪੋਜ਼ਿਟ ਪਾਰਟੀ ਦਾ ਬੰਦਾ ਭਾਈ ਆਬਜੈਕਸ਼ਨ ਲਾਉਂਦਾ, ਸਾਨੂੰ ਮੈਚ ਤੇ ਬੋਲਣਾ ਪੈਂਦਾ। ਸੈੱਟ ਰੱਖਿਆ ਕਰੋ ਕੰਮ।
बहुत बढ़िया चल रहा बिना टर्बो के भी। ਕੰਮ ਫਸ ਗਿਆ ਵੀਰੋ।
ਪੂਰੀ ਗ੍ਰਿਪ ਬਣ ਗਈ ਹੈ ਦੋਨੇ ਟਰੈਕਟਰਾਂ ਦੇ ਟਾਇਰਾਂ ਦੀ, ਫੁੱਲ ਗ੍ਰਿਪ ਬਣੀ ਪਈ ਆ। ਪੌਂਟਾ ਸਾਹਿਬ ਵਾਲੇ ਵੀਰ ਆਪਣੇ ਮੈਚ ਦਾ ਇੰਤਜ਼ਾਰ ਕਰ ਰਹੇ ਆ ਵੀ ਸਾਡਾ ਮੈਚ ਕਦੋਂ ਆਉਣਾ। ਲੰਬੀ ਦੂਰੀ ਤੈਅ ਕਰਕੇ ਆਏ ਨੇ। ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਪਾਉਂਟਾ ਸਾਹਿਬ ਦੀ ਧਰਤੀ ਕੌਣ ਨਹੀਂ ਜਾਣਦਾ ਮੇਰੇ ਵੀਰੋ। 52 ਕਵੀਆਂ ਦੀ ਜਿੱਥੇ ਕਹਿੰਦੇ ਗੱਲ ਹੋਈ, ਉੱਥੋਂ ਪੁੱਜੇ ਹੋਏ ਨੇ ਸਾਡੇ ਵੀਰ ਕਿ ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ।
ਪੂਰਾ ਅੜ ਗਿਆ।
ਔਰ ਇੱਧਰਲੇ ਬੰਨੇ ਟਰੈਕਟਰ ਟੋਚਨਾਂ ਦੀ ਗੱਲ ਖੇਡ ਦੇ ਮੈਦਾਨ ਦੇ ਵਿੱਚ। ਗਰਾਊਂਡ ਕਹਿੰਦੇ ਪੇਰਥਲੀ ਪਿੰਡ ਦਾ, ਕੁਰੂਕਸ਼ੇਤਰ ਜ਼ਿਲ੍ਹਾ। ਪਾਣੀ ਮੰਗਣ ਲਾਤੇ ਓਏ ਦੋਨੇ ਡਰਾਈਵਰਾਂ ਨੂੰ, ਪਾਣੀ ਦੀ ਗੱਲ ਚੱਲ ਪਈ ਹੈ। ਹੋ ਸਕਦਾ ਭਾਈ ਉਹਨਾਂ ਦਾ ਮਨ ਥੋੜਾ ਜਿਹਾ ਪਾਣੀ ਪੀ ਕੇ ਸ਼ਾਂਤ ਹੋ ਜਾਵੇ, ਕੋਈ ਨਵਾਂ ਆਈਡੀਆ ਆ ਜਾਵੇ, ਨਵੀਂ ਤਕਨੀਕ ਆ ਜਾਵੇ।
ਪੂਰੇ ਵਧੀਆ ਪ੍ਰਬੰਧ ਨੇ ਦਰਸ਼ਕਾਂ ਨੂੰ ਬੈਠਣ ਦੇ ਲਈ। ਆ ਸਾਹਮਣੇ ਜਿਹੜੀਆਂ ਕੁਰਸੀਆਂ ਬਣਵਾ ਦਿਓ।
कर दो भाई एक बार ताड़ी पूरी जोर का।
धुआं निकल गया।
हूटिंग पूरी भाई। यो ही है भाई, जनता का सहयोग बहुत जरूरी है इस मेले में भाई, बहुत ही जरूरी। जनता के सहयोग से ही भाई मेला करवाने की परमिशन मिला मन्ने, क्योंकि पिछली बार सारी जनता ने, सारे दर्शकों ने हमारा सहयोग करा था, उसकी वजह से ही भाई वह मेला होया था और उसी वजह से मन्ने इस मेले वास्ते परमिशन मिली। भाई सारे भाइयों से रिक्वेस्ट है, यो ही सहयोग बना कर राखियो।
ਜਦੋਂ ਇੱਟਾਂ ਦੀ ਮੰਡੀ ਦੇ ਮੈਚ ਫਸਣੇ ਬੰਦ ਹੋ ਗਏ, ਤਾਂ ਫਿਰ ਕਹਿੰਦੇ ਲੌਕ ਇੱਟ ਜਾਂ ਪ੍ਰੀਮਿਕਸ ਦਾ ਸਹਾਰਾ ਲੈਣਾ ਪਿਆ ਸੀਗਾ। ਪਰ ਅੱਜ ਕਮਾਲ ਹੋਈ ਪਈ ਆ, ਲੰਬੇ ਅਰਸੇ ਤੋਂ ਬਾਅਦ ਆ ਕਹਿੰਦੇ ਕੱਲਾ ਕੱਲਾ ਮੈਚ ਮੇਰੇ ਵੀਰੋ, ਐਨ ਕਹਿੰਦੇ ਸਾਹ ਰੋਕ ਕੇ ਦੇਖਣ ਵਾਲਾ, ਦਰਸ਼ਕ ਪੂਰਾ ਸਵਾਦ ਲੈ ਰਹੇ ਆ ਮੇਰੇ ਵੀਰੋ, ਇਹਨਾਂ ਮੈਚਾਂ ਦਾ ਪੂਰਾ ਆਨੰਦ ਮਾਣ ਰਹੇ ਆ। ਧੰਨਵਾਦ ਕਰਦਾ ਬਾਈ ਕੁਲਵਿੰਦਰ ਹੋਣਾ ਦਾ, ਕੁਲਵਿੰਦਰ ਹੋਣੀ ਜੁੜੇ ਹੋਏ ਨੇ। ਉਸ ਤੋਂ ਬਾਅਦ ਆਉਣ ਵਾਲੇ ਸਾਰੇ ਵੀਰ, ਸਾਰੀ ਟੀਮ ਦਾ ਧੰਨਵਾਦ ਆ। ਪਰ ਦੂਜੇ ਨੰਬਰ ਦੇਖੀਏ, ਆਓ ਸਾਹਮਣੇ ਖਿੱਚ ਹੋਈ ਗੱਭਰੂਆ, ਗੱਲ ਨੇੜੇ ਲੱਗੀ ਹੋਈ ਆ, ਗੱਲ ਨੇੜੇ ਲੱਗੀ ਹੋਈ ਆ। ਯਾਰ ਜਾਂਦਾ ਨੇੜੇ ਵੱਲ ਨੂੰ ਟਰੈਕਟਰ, ਓਏ ਸੋਚਣਾ ਪੈਣਾ ਮੁੰਡਿਆ ਕੁਝ।
Thank you ਜੀ।
खतरनाक, खतरनाक मैच कर दिया।
ਇਹ ਜਿਹੜਾ 100 ਫੁੱਟ ਦਾ ਟਰੈਕ ਆ ਨਾ, ਇਹ ਦਿੱਲੀ ਦੂਰ ਕਰਨ ਵਾਲੀ ਗੱਲ ਕਰਦਾ ਮੈਂ ਮੇਰੇ ਵੀਰੋ। 100 ਫੁੱਟ ਦਾ ਟਰੈਕ ਪਾਰ ਕਰਨਾ ਔਖਾ ਹੋ ਜਾਂਦਾ ਮੇਰੇ ਮਿੱਤਰੋ, ਔਖਾ ਹੋ ਜਾਂਦਾ। ਹੁਣ ਦੇਖੋ ਯਾਰ। ਇਹ ਹਾਰਦਾ ਹਰੇ ਦਾ ਮੁੰਡਾ, ਇੱਧਰ ਵੀ ਕਹਿੰਦੇ ਕੈੜਾ, ਇੱਧਰ ਵੀ ਮੁੰਡਾ ਕੈੜਾ ਹੋਇਆ ਹੋਇਆ। ਦੇਖੀਏ ਨਜ਼ਾਰਾ। ਦੋਨੇ ਜੌਂਡੀਅਰ ਦੇ ਇੱਕੋ ਹੀ ਕੰਪਨੀ ਦੇ ਟਰੈਕਟਰ ਨੇ ਮੇਰੇ ਵੀਰੋ, ਇੱਕੋ ਹੀ ਮਾਡਲ ਲੱਗਦੇ ਆ, ਇੱਕੋ ਹੀ ਪਾਵਰ ਆ, ਪਰ ਕਹਿੰਦੇ ਦੋਨੇ ਡਰਾਈਵਰਾਂ ਦੀ ਤਕਨੀਕ ਦੇ ਵਿੱਚ ਵੀ ਕਿਤੇ ਘਾਟ ਨਹੀਂ। ਆਹ ਪੋਜੀਸ਼ਨ ਦੀ ਜੇ ਗੱਲ ਕਰਾਂ, ਜਿੰਨਾ ਆਹ ਮੈਚ ਫਸਿਆ ਨਾ, ਮੈਂ ਗੱਲ ਕਰਨ ਜਾ ਰਿਹਾ। ਜਦੋਂ ਸ਼ੋਰ ਘਟ ਗਿਆ, ਮੈਂ ਇੱਕ ਗੱਲ ਦੱਸਣੀ ਚਾਹਾਂਗਾ ਤੁਹਾਨੂੰ। ਆਹ ਮੈਚ ਜਿੱਦਾਂ ਤੁਸੀਂ ਦੇਖ ਰਹੇ ਹੋ, ਪੰਜਾਬ ਦੇ ਵਿੱਚ 2021 ਦੇ ਵਿੱਚ ਮੈਚ ਹੋਇਆ ਸੀਗਾ।
ਭਵਾਨੀਗੜ੍ਹ ਦੇ ਲਾਗੇ ਕਰਕੇ ਕਾਕੜਾ ਪਿੰਡ ਆ ਮੇਰੇ ਵੀਰੋ। ਆ ਮੁੰਡਾ ਤੁਹਾਡੇ ਪਿੰਡ ਦਾ ਆਹ ਲੱਕੀ ਆ, ਨਾਲ ਪੋਲਾ ਸੀਗਾ, ਇਹਦੇ 855 ਦੇ ਨਾਲ ਮੈਚ ਫਸਿਆ ਸੀਗਾ। ਵੀਡੀਓ ਵੀ ਦੇਖ ਸਕਦੇ ਹੋ ਤੁਸੀਂ ਪੁਰਾਣੀ। ਜਦੋਂ ਤੇਲ ਖਤਮ ਹੋ ਗਿਆ ਟਰੈਕਟਰ 'ਚ, ਫੇਰ ਮੈਚ ਰੁਕਿਆ। ਨਹੀਂ, ਮੈਨੂੰ ਲੱਗਦਾ ਵੀ 1 ਘੰਟੇ ਵਾਂਗ ਜਿਹੜਾ ਉਹ ਮੈਚ ਚੱਲਦਾ ਰਿਹਾ ਸੀਗਾ। ਲੱਕੀ, ਤੈਨੂੰ ਯਾਦ ਹੋਣਾ ਵੀ ਉੱਥੇ ਜਿਹੜਾ ਕਾਕੜੇ ਮੈਚ ਹੋਇਆ ਸੀਗਾ। ਬੜੀ ਦੂਰੋਂ ਸਾਹਬਾਦ, ਭੋਲਾ ਸਾਹਬਾਦ ਦੇ ਨਾਂ ਤੇ ਐਂਟਰੀ ਸੀਗੀ ਸਾਡੇ ਭਰਾਵਾਂ ਦੀ। ਇਹ ਪੁਰਾਣੀਆਂ ਯਾਦਾਂ ਕੌਣ
ਭਾਈ, ਤਾੜੀ, ਤਾੜੀ, ਤਾੜੀ।
ਨਹੀਂ ਜਾਂਦਾ, ਨਹੀਂ ਜਾਂਦਾ।
ਬੱਲੇ, ਬੱਲੇ। ਮੇਲੀ ਹੁਣ ਸਾਵਾ ਸਾਵਾ ਕੌਣ ਗਾਊ? ਚਲੋ, ਕੋਈ ਗੱਲ ਨਹੀਂ, ਆਪੇ ਆ ਜਾਣਾ। ਬੜੀ ਦੂਰੋਂ ਦੂਰੋਂ ਮੋੜ ਕੇ ਲਿਆਉਂਦੇ ਆ ਮੈਚ ਆ। ਬਈ ਦੋ ਦਿਨ ਹੋਇਆ ਵੀ ਚਿਰ ਬਾਅਦ ਆ ਤੇ ਦੇਖਣ ਦਾ ਵੀ ਸਵਾਦ ਆ ਗਿਆ। ਕਾਫੀ ਜ਼ਿਆਦਾ ਮੈਚ ਫਸੇ ਨੇ।
ਉਹ ਜਾਣ ਦੇ, ਉਹ ਜਾਣ ਦੇ।
ਹੁਣ ਉਧਰਲੇ ਪਾਸੇ।
ਤਾੜੀ ਬਾਈ,
ਗਿਆ, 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 ਗਿਆ।
ਤਾੜੀ ਤੇ ਤਾੜੀ ਵੱਜੇ। ਉਹ ਬੱਲੇ ਬੱਲੇ, ਸਾਵਾ ਸਾਵਾ। Carry on, carry on, carry on ਜੱਟਾ। ਜਦੋਂ ਟਰੈਕਟਰ ਹਟਦਾ, ਫਿਰ ਪਿੱਛੇ ਨੂੰ ਜਾਂਦਾ ਨਾ, ਆਪਦੇ ਕਟਾਈ ਸੈੱਟ ਕਰ ਲਿਆ ਕਰੋ, ਮੈਨੂੰ ਕਹਿਣਾ ਨਾ ਪਵੇ। ਸੁਰਿੰਦਰ, ਜਦੋਂ ਪਿੱਛੇ ਨੂੰ ਆਪਣੇ ਟਾਇਰ ਸਿੱਧੇ ਕਰ ਲਿਆ ਕਰੋ, ਜਦ ਅੱਗੇ ਜਾਊਗਾ, ਜਿੱਥੇ ਨੂੰ ਮਰਜ਼ੀ ਜਾਵੇ। ਇਹ ਕਹਿੰਦੇ ਬੇਰਥਲੀ ਵਾਲਿਆਂ ਦਾ ਮੇਲਾ, ਮੇਲਾ ਬੇਰਥਲੀ ਵਾਲਿਆਂ ਦਾ।